ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਗੱਲ ਅ, ਅਮਰੀਕਾ ਤੋਂ Deport ਹੋ ਕੇ ਵਾਪਸ ਆ ਰਹੇ ਉਹਨਾਂ ਪੰਜਾਬੀਆਂ ਵਾਸਤੇ, ਉਹਨਾਂ ਭਾਰਤੀਆਂ ਵਾਸ- ਨਾਲ ਸੰਬੰਧਿਤ ਜਿਨ੍ਹਾਂ ਨੂੰ Dunki ਰਾਹੀਂ ਇਲੀਗਲ ਵੇ ਦੇ ਨਾਲ ਅਮਰੀਕਾ ਭੇਜਿਆ ਗਿਆ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲੈ ਕੇ, ਤੇ ਉਸ ਤੋਂ ਬਾਅਦ ਉਹ ਕੋਈ ਪੰਦਰਾਂ ਦਿਨਾਂ 'ਚ, ਕੋਈ ਸਾਲ ਬਾਅਦ ਵਾਪਸ ਆ ਗਿਆ। ਸੁਪਨੇ ਧਰੇ ਧਰਾਏ ਰਹਿ ਗਏ, ਪੈਸਾ ਜੋ ਪੂੰਜੀ ਸੀ, ਜੋ ਜ਼ਮੀਨ ਜਾਇਦਾਦ ਸੀ, ਜੋ ਗਹਿਣਾ ਗੱਟਾ ਸੀ, ਸਾਰਾ ਵੇਚ ਲਿਆ। ਹੁਣ ਗਵਰਨਮੈਂਟ ਆਫ ਪੰਜਾਬ ਕਹਿ ਰਹੀ ਹੈ ਕਿ ਜੀ ਅਸੀਂ ਅ, ਨੱਥ ਪਾਉਣੀ ਆ ਉਹਨਾਂ ਏਜੰਟਸ ਨੂੰ ਜੋ ਇਹੋ ਜਿਹਾ ਗਲਤ ਕੰਮ ਕਰਦੇ ਨੇ। ਬੜੀ ਜ਼ਰੂਰੀ ਹੈ ਦੋਸਤੋ, ਫਾਹੇ ਲਾ ਦੇਣੇ ਚਾਹੀਦੇ ਨੇ ਇਹੋ ਜਿਹੇ ਲੋਕ ਜਿਹੜੇ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਬਾਹਰ ਭੇਜਦੇ ਨੇ। ਪਰ ਉਹਨਾਂ ਲੋਕਾਂ ਦਾ ਕੀ ਜਿਹੜੇ ਲੋਕ ਇਹੋ ਜਿਹੇ ਏਜੰਟਸ ਨੂੰ ਬਿਜ਼ਨਸ ਦਿੰਦੇ ਨੇ? ਆਪਾਂ ਵੀ ਓਨੇ ਹੀ ਕਸੂਰਵਾਰ ਆ, ਜਿੰਨੇ ਸਾਨੂੰ ਭੇਜਣ ਵਾਲਾ ਕਸੂਰਵਾਰ ਆ ਨਾ, ਓਨਾ ਹੀ ਜਾਣ ਵਾਲਾ ਕਸੂਰਵਾਰ ਆ। Dunki ਅੱਜ ਦੀ ਨਹੀਂ ਚੱਲ ਰਹੀ, ਕਈ ਦਹਾਕੇ ਹੋ ਗਏ। ਪੰਜਾਬ ਨੇ ਬੜਾ ਨੁਕਸਾਨ ਝੱਲਿਆ ਆਪਦੇ ਬੱਚਿਆਂ ਦਾ। ਪਨਾਮਾ ਦੇ ਜੰਗਲਾਂ 'ਚ, ਸਮੁੰਦਰਾਂ 'ਚ ਹਜ਼ਾਰਾਂ ਹੀ ਸਾਡੇ ਨੌਜਵਾਨ ਖਪਾ ਦਿੱਤੇ ਗਏ ਮਾਰ ਕੇ। ਜਦੋਂ ਆਹ ਲਾਇਸੈਂਸ ਦਾ ਸਿਸਟਮ ਚੱਲਿਆ ਸੀ ਨਾ, ਉਦੋਂ ਵੀ ਸੁਸ਼ਮਾ ਸਵਰਾਜ ਸਾਡੇ ਅ, ਵਿਦੇਸ਼ ਮੰਤਰੀ ਹੁੰਦੇ ਸੀਗੇ, ਐਕਸਟਰਨਲ ਅਫੇਅਰ ਮਿਨਿਸਟਰ ਸੀਗੇ, ਤੇ ਉਹਨਾਂ ਨੇ ਇੱਕ ਸੌ ਅੱਠ ਬੰਦੇ ਕਿਸ਼ਤੀ 'ਚ ਡੁੱਬ ਗਏ ਸੀਗੇ। ਉਹਦੇ ਵਿੱਚ ਵੀ ਪੰਜਾਬੀ ਭਾਈਚਾਰੇ ਦੇ ਬਹੁਤ ਲੋਕ ਸੀਗੇ, ਉਹ ਵੀ Dunki ਲਾ ਕੇ ਕਿਸੇ ਮੁਲਕ ਦੇ ਵਿੱਚ ਹੀ ਐਂਟਰ ਹੋਣ ਚੱਲੇ ਸੀ। ਉਸ ਤੋਂ ਬਾਅਦ ਕੰਮ ਲਾਇਸੈਂਸ ਦਾ ਅ, ਸ਼ੁਰੂ ਕੀਤਾ ਗਿਆ ਕਿ ਲਾਇਸੈਂਸ ਹੋਣਾ ਜ਼ਰੂਰੀ ਹੈ immigration ਕੰਸਲਟੈਂਟ ਕੋਲੇ। ਪਰ ਲਾਇਸੈਂਸ ਕੌਣ ਲੈ ਕੇ ਕੰਮ ਕਰਦਾ? ਉਹ ਬੰਦਾ ਜਿਹਨੇ ਇਹ ਕੰਮ ਕਰਨਾ ਹੀ ਨਹੀਂ। ਜਿਹੜੇ ਇਹ ਕੰਮ ਕਰ ਰਹੇ ਨੇ, ਉਹ ਲੋਕ ਨੇ ਜਿਹੜੇ ਤੁਹਾਨੂੰ ਜੂਸ ਦੀ ਦੁਕਾਨ ਤੇ ਮਿਲਦੇ ਨੇ, ਸੱਦ ਕੇ ਕਿਸੇ ਹੋਟਲ 'ਚ ਮਿਲਦੇ ਨੇ, ਆਪਦੀ ਗੱਡੀ 'ਚ ਬੈਠ ਕੇ ਤੁਹਾਡੇ ਨਾਲ ਗੱਲ ਕਰਦੇ ਨੇ। ਨਾ ਤਾਂ ਇਹਨਾਂ ਦੇ ਕੋਈ ਦਫ਼ਤਰ ਨਹੀਂ, ਨਾ ਇਹਨਾਂ ਕੋਲ ਲਾਇਸੈਂਸ। ਲਾਇਸੈਂਸ ਦੀ ਲੋੜ ਹੀ ਕੋਈ ਨਹੀਂ ਜਦੋਂ ਇਹਨਾਂ ਨੇ ਦਫ਼ਤਰ ਨਹੀਂ ਖੋਲ੍ਹਣਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਭ ਨੂੰ, ਸਰੋਤਿਆਂ ਨੂੰ, ਦੇਖੋ ਕਹਿੰਦੇ ਹੁੰਦੇ ਆ, ਮੈਨੂੰ ਪਤਾ ਤੁਸੀਂ ਆਪਣੇ ਕੋਲੇ ਸੌ ਬਹਾਨੇ ਨੇ ਇਹ ਗੱਲਾਂ ਕਰਨ ਦੇ ਕਿ ਅਸੀਂ ਮਜਬੂ- ਕੋਈ ਵੀ ਸ਼ੌਂਕ ਨਾਲ ਨਹੀਂ ਜਾਂਦਾ, ਮਜਬੂਰੀ ਨਾਲ ਜਾਂਦਾ। ਪਰ ਮਜਬੂਰੀ ਦੇ ਵਿੱਚ ਆ ਕੇ ਆਪਾਂ ਜ਼ਹਿਰ ਥੋੜ੍ਹੀ ਖਾਣੀ ਆ। ਹੁਣ ਆਪਾਂ ਚੰਗੇ ਤਰੀਕੇ ਅਪਣਾਈਏ, ਬੜੇ ਵਧੀਆ ਤਰੀਕੇ ਪਏ ਨੇ। ਜੇ ਤੁਸੀਂ ਬਾਹਰਲੇ ਮੁਲਕਾਂ 'ਚ ਜਾਣਾ ਚਾਹੁੰਦੇ ਹੋ, ਜੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡਾ ਕੋਈ ਫਿਊਚਰ ਨਹੀਂ, ਜੇ ਤੁਹਾਨੂੰ ਅੱਜ ਵੀ ਲੱਗਦਾ ਕਿ ਤੁਸੀਂ ਇੱਥੇ ਨਹੀਂ ਕੁਝ ਕਰ ਸਕਦੇ, ਪਰ ਰਾਹ ਉਹ ਅਪਣਾਓ ਜਿਹਦੇ ਤੋਂ ਅਪਣਾਉਣ ਤੋਂ ਬਾਅਦ ਤੁਹਾਨੂੰ ਪਛਤਾਵਾ ਨਾ ਹੋਵੇ। ਦੇਖੋ, ਨਾ ਹੀ ਸਰਕਾਰਾਂ ਕੁਝ ਕਰ ਸਕਦੀਆਂ ਇਸ ਸਿਸਟਮ ਦੇ ਵਿੱਚ, ਨਾ ਹੀ ਕੋਰਟਾਂ ਨੇ ਕੁਝ ਕਰ ਸਕਣਾ, ਕਿਉਂਕਿ ਦੋਨੇ ਧਿਰਾਂ ਇਨਵੋਲਵ ਹੋ ਜਾਂਦੀਆਂ ਨੇ। ਜੇ ਹੁਣ ਕੇਸ ਵੀ ਚੱਲੂਗਾ ਕਿਸੇ ਏਜੰਟ ਉੱਤੇ, ਜਿਹੜੇ ਫੜ ਵੀ ਗਏ ਉਹਨਾਂ ਨੂੰ, ਉਹ ਹੁਣ ਦੋਨੇ ਧਿਰਾਂ ਇਨਵੋਲਵ ਹੋਣਗੀਆਂ। ਤੁਸੀਂ ਇੱਕ ਕੈਂਡੀ ਜਿਹੜਾ ਬੰਦਾ ਪੈਸੇ ਦੇ ਕੇ ਬਾਹਰ ਜਾ ਰਿਹਾ ਗਲਤ ਤਰੀਕੇ ਨਾਲ ਤੇ ਜਿਹੜਾ ਭੇਜ ਰਿਹਾ, ਦੋਨੇ ਇਨਵੋਲਵ ਆ ਉਹਦੇ ਵਿੱਚ। ਸੋ ਇਹ ਇਹਨਾਂ ਕੇਸਾਂ ਦੇ ਵਿੱਚ ਕੁਝ ਨਹੀਂ ਨਿਕਲ ਕੇ ਆਉਂਦਾ।
ਹਮੇਸ਼ਾ ਤੋਂ ਏਜੰਟ ਆ ਜਿਹੜੇ ਬਰੀ ਬਰੀ ਹੋ ਜਾਂਦੇ ਨੇ, ਬਾਇੱਜ਼ਤ ਬਰੀ ਕਰ ਦਿੱਤੇ ਜਾਂਦੇ ਨੇ, ਕਦੇ ਕਿਸੇ ਨੂੰ ਸਜ਼ਾ ਨਹੀਂ ਹੋਈ, ਨਾ ਹੀ ਇਹ ਕੇਸ ਗਾਂਹ ਕੰਮ ਕਾਨੂੰਨ ਦੇ ਤਹਿਤ ਇਹ ਕੋਈ ਬਹੁਤੇ ਲੰਮੇ ਸਮੇਂ ਤੱਕ ਚੱਲ ਪਾਉਂਦੇ ਨੇ, ਕਿਉਂਕਿ ਸਟੈਂਡ ਨਹੀਂ ਕਰ ਪਾਉਂਦੇ, ਕੋਰਟ ਦੇ ਸਿਸਟਮ ਦੇ ਵਿੱਚ ਖਰੇ ਨਹੀਂ ਉਤਰ ਪਾਉਂਦੇ। ਸਰਕਾਰਾਂ ਤੁਹਾਨੂੰ ਸਿੱਧੇ ਤੌਰ ਤੇ ਨਹੀਂ ਕਹਿ ਸਕਦੀਆਂ, ਸਰਕਾਰਾਂ ਤਾਂ ਤੁਹਾਡੇ, ਤੁਸੀਂ ਉਹਨਾਂ ਦੇ ਇੱਕ ਸੌਫਟ ਕਾਰਨਰ ਹੋ, ਉਹ ਤੁਹਾਨੂੰ ਹਮੇਸ਼ਾ ਹੀ ਕਹਿਣਗੇ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਕਰਾਂਗੇ। ਪਰ ਮੇਰੀ ਇਹ ਗੱਲ ਬਹੁਤ ਧਿਆਨ ਨਾਲ ਸਮਝ ਲਓ, ਆਪਣੀਆਂ ਸਰਕਾਰਾਂ ਕੋਲੇ ਨਹੀਂ ਹੈਗਾ ਕੁਛ ਤੁਹਾਨੂੰ ਦੇਣ ਨੂੰ, ਉਹਨਾਂ ਦੀ ਮਜਬੂਰੀ ਆ, ਉਹਨਾਂ ਕੋਲੇ ਸਰਕਾਰੀ ਨੌਕਰੀਆਂ ਨਹੀਂ ਹੈਗੀਆਂ। Government Indi government of India, government of Punjab, ਕਿਸੇ ਵੀ ਸਟੇਟ ਦੀ ਗੌਰਮੈਂਟ ਦੀ ਗੱਲ ਕਰੋਗੇ, ਉਹਨਾਂ ਕੋਲੇ ਸਰਕਾਰੀ ਜੌਬਸ ਨਹੀਂ ਹੈਗੀਆਂ। ਜੇ ਜੌਬਸ ਹੁੰਦੀਆਂ, ਕੋਈ ਸਰਕਾਰ ਨਹੀਂ ਚਾਹੁੰਦੀ ਹੁੰਦੀ ਉਹਨਾਂ ਦੇ ਘਿਰਾਓ ਹੋਣ, ਲੋਕ ਉਹਨਾਂ ਨੂੰ ਜਿੰਦਾਬਾਦ ਮੁਰਦਾਬਾਦ ਕਰਨ। ਪਰ ਅਸੀਂ ਆਪਦੇ ਪਰਿਵਾਰ ਬਾਰੇ, ਆਪਦੇ ਬਾਰੇ ਅਸੀਂ ਆਪ ਹੀ ਸੋਚਣਾ। ਤੁਹਾਡੇ ਕੋਲੇ ਸਮਾਂ ਵਾ, ਜੇ ਤੁਸੀਂ ਇੱਥੇ ਰਹਿ ਕੇ ਕੰਮ ਕਰਨਾ ਉਸ ਤਰੀਕੇ ਨਾਲ ਆਪਦੇ ਆਪ ਨੂੰ ਐਜੂਕੇਟ ਕਰੋ, ਜੇ ਬਾਹਰ ਜਾਣਾ ਤਾਂ ਉਸ ਤਰੀਕੇ ਨਾਲ ਆਪਦੇ ਆਪ ਨੂੰ ਐਜੂਕੇਟ ਕਰੋ। ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਹੜਾ ਰਾਹ ਅਪਣਾ ਰਹੇ ਹੋ, ਕਿਸ ਤਰੀਕੇ ਨਾਲ ਤੁਸੀਂ ਉੱਥੇ ਪਹੁੰਚਣਾ, ਉਹਦੇ ਕੀ ਉਹਦਾ ਉਹਦਾ ਫਿਊਚਰ ਹੋਊਗਾ, ਕੀ ਉਹਦੀਆਂ ਕੌਨਸੀਕੁਐਂਸਿਸ ਹੋਣਗੀਆਂ, ਕਿਵੇਂ ਇਹ ਮਾੜਾ ਕਿਵੇਂ ਇਹ ਚੰਗਾ, ਕਿਉਂਕਿ ਪੈਸੇ ਤੁਹਾਡੇ ਨੇ, ਮਿਹਨਤ ਤੁਹਾਡੀ ਆ, ਪੂੰਜੀ ਤੁਹਾਡੀ ਆ, ਜ਼ਿੰਦਗੀ ਵੀ ਤੁਹਾਡੀ ਆ ਬਾਅਦ 'ਚ। ਇਸ ਲਈ ਇਹਨਾਂ ਚੀਜ਼ਾਂ ਪ੍ਰਤੀ ਆਪਾਂ ਥੋੜ੍ਹੇ ਜਾਗਰੂਕ ਹੋਈਏ, ਅਵੋਇਡ ਕਰੀਏ ਗਲਤ ਰਾਹ ਅਪਣਾਉਣੇ, ਚੰਗੇ ਰਾਹ ਅਪਣਾਈਏ ਜੇ ਬਣਦਾ ਤਾਂ, ਜੇ ਨਹੀਂ ਬਣਦਾ ਆਪਦੇ ਘਰੇ ਅੱਧੀ ਰੁੱਖੀ ਮਿੱਸੀ ਜਿਹੜੀ ਮਿਲਦੀ ਆ ਉਹ ਛਕ ਕੇ ਆਰਾਮ ਨਾਲ ਸੌਂ ਜਾਓ। ਧੰਨਵਾਦ।